ਅੱਜ ਮੈਨੂੰ ਸਵੇਰੇ ਇੱਕ ਫੋਨ ਆਉਂਦਾ ਹੈ, ਮੈਨੂੰ ਵਧਾਈ ਦਿੰਦਾ ਹੈ। ਉਹ ਕਹਿੰਦਾ, ਜੀ ਮੁਬਾਰਕਾਂ। ਮੈਂ ਕਾਹਦੀਆਂ? ਕਹਿੰਦੇ ਮਨਿੰਦਰ ਸਿੰਘ ਸਿਰਸਾ ਨੇ, ਹਰਮੀਤ ਸਿੰਘ ਕਾਲਕਾ ਨੇ, ਉਹ ਜਗਦੀਪ ਸਿੰਘ ਕਾਹਲੋਂ ਜੀ ਨੇ ਬੰਦੀ ਸਿੰਘ ਰਿਹਾ ਕਰਾ ਦਿੱਤੇ। ਮੈਂ ਕਿਹਾ ਚਲੋ ਵਧੀਆ। ਮੈਂ ਕਿਹਾ ਪਰ ਐਸੀ ਖਬਰ ਮੇਰੇ ਕੋਲ ਆਈ ਨਹੀਂ। ਪਰ ਮੈਂ ਜਦ ਸੋਸ਼ਲ ਮੀਡੀਆ ਦੇਖਦਾ ਤਾਂ ਬੜੀ ਹੈਰਾਨਗੀ ਹੁੰਦੀ ਹੈ ਔਰ ਹਾਸਾ ਆਉਂਦਾ ਹੈ ਕਿ ਉਹ ਬੰਦੀ ਸਿੰਘ ਨਹੀਂ, ਉਹ ਠੱਗ ਸਿੰਘ ਹੈ। ਜੈਸਮਿਨ ਸਿੰਘ ਨੋਨੀ। ਅੱਜ ਨਤੀਜਾ ਤੁਹਾਡੇ ਸਾਹਮਣੇ ਹੈ, ਜਿਸ ਨੂੰ ਤੁਸੀਂ ਜਮਨਾ ਪਾਰ ਦੀ ਸੀਟ ਤੋਂ ਜਿਤਾ ਕੇ ਭੇਜਿਆ, ਅੱਜ ਉਹ ਜੇਲ੍ਹ ਦੇ ਵਿੱਚ ਕੈਦ ਕੱਟ ਕੇ ਆ ਰਿਹਾ। ਰਿਹਾ ਹੋ ਕੇ, ਹਲੇ ਕੇਸ ਨਹੀਂ ਖਤਮ ਹੋਇਆ, ਸਿਰਫ ਬੇਲ ਮਿਲੀ ਹੈ। ਕਾਹਦੇ ਲਈ? ਚਾਰ ਸੌ ਵੀਹ ਦੇ ਕੇਸ ਦੇ ਅੰਦਰ ਜੇਲ੍ਹ ਕੱਟ ਕੇ ਆ ਰਿਹਾ। ਮੈਂ ਤੁਹਾਡੇ ਕੋਲ ਅੱਜ ਸਵਾਲ ਪੁੱਛ ਰਿਹਾ, ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ, ਕਿੰਨੀ ਦੇਰ ਦੇ ਅੰਦਰ ਆਪਣੇ ਸੋਸ਼ਲ ਮੀਡੀਆ ਤੇ ਸੰਗਤ ਨੂੰ ਕਿੰਨੀ ਦੇਰ ਦੇ ਅੰਦਰ ਜੈਸਮਿਨ ਸਿੰਘ ਨੋਨੀ ਦਾ ਅਸਤੀਫਾ ਭੇਜ ਰਹੇ ਹੋ? ਕਿੰਨੀ ਦੇਰ ਦੇ ਅੰਦਰ ਉਹਦਾ ਅਸਤੀਫੇ ਦੀ ਮੰਗ ਕਰ ਰਹੇ ਹੋ? ਅਸਤੀਫੇ ਉਹਨੂੰ ਵੀ ਦੇਣਾ ਚਾਹੀਦਾ, ਅਸਤੀਫਾ ਤੁਹਾਨੂੰ ਵੀ ਦੇਣਾ ਚਾਹੀਦਾ। ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੋਈ ਹੈ, ਜਿਹੜੀ ਜੁਆਇੰਟ ਸਕੱਤਰ, ਸਕੱਤਰ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਪ੍ਰਧਾਨ, ਇਹਨਾਂ ਨੂੰ ਵੀ ਅਸਤੀਫਾ ਦੇਣੇ ਚਾਹੀਦੇ ਆ ਕਿ ਅੱਜ ਕਿਹੋ ਜਿਹੇ ਕਿਰਦਾਰ ਵਾਲੇ ਲੋਕ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਸਵੇਰੇ ਇੱਕ ਫੋਨ ਆਉਂਦਾ ਹੈ, ਮੈਨੂੰ ਵਧਾਈ ਦਿੰਦਾ ਹੈ। ਉਹ ਕਹਿੰਦਾ, ਜੀ ਮੁਬਾਰਕਾਂ। ਮੈਂ ਕਾਹਦੀਆਂ? ਕਹਿੰਦੇ ਮਨਿੰਦਰ ਸਿੰਘ ਸਿਰਸਾ ਨੇ, ਹਰਮੀਤ ਸਿੰਘ ਕਾਲਕਾ ਨੇ, ਉਹ ਜਗਦੀਪ ਸਿੰਘ ਕਾਹਲੋਂ ਜੀ ਨੇ ਬੰਦੀ ਸਿੰਘ ਰਿਹਾ ਕਰਾ ਦਿੱਤੇ। ਮੈਂ ਕਿਹਾ ਚਲੋ ਵਧੀਆ। ਮੈਂ ਕਿਹਾ ਪਰ ਐਸੀ ਖਬਰ ਮੇਰੇ ਕੋਲ ਆਈ ਨਹੀਂ। ਪਰ ਮੈਂ ਜਦ ਸੋਸ਼ਲ ਮੀਡੀਆ ਦੇਖਦਾ ਤਾਂ ਬੜੀ ਹੈਰਾਨਗੀ ਹੁੰਦੀ ਹੈ ਔਰ ਹਾਸਾ ਆਉਂਦਾ ਹੈ ਕਿ ਉਹ ਬੰਦੀ ਸਿੰਘ ਨਹੀਂ, ਉਹ ਠੱਗ ਸਿੰਘ ਹੈ। ਜੈਸਮਿਨ ਸਿੰਘ ਨੋਨੀ, ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ ਔਰ ਜੁਆਇੰਟ ਸਕੱਤਰ ਵੀ ਹੈ, ਉਹਨੇ ਇੱਕ ਸਿੱਖ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕੀਤਾ ਔਰ ਚਾਰ ਸੌ ਵੀਹ ਦੇ ਕੇਸ ਦੇ ਅੰਦਰ ਪਿਛਲੀ ਤੇਈ ਤਰੀਕ ਤੋਂ ਜੇਲ੍ਹ ਦੇ ਵਿੱਚ ਕੈਦੀ ਬਣ ਕੇ ਰਹਿ ਰਿਹਾ ਸੀਗਾ, ਜੇਲ੍ਹ ਦੇ ਵਿੱਚ ਬੰਦ ਸੀਗਾ, ਉਹ ਅੱਜ ਰਿਹਾ ਹੋ ਰਿਹਾ। ਸੰਗਤ ਜੀ, ਇੱਕ ਸਮਾਂ ਆਉਂਦਾ ਸੀਗਾ, ਇੱਕ ਸਿੱਖ ਜਿਹੜਾ ਆਪਣੇ ਆਪ ਨੂੰ ਪੰਥ ਦਰਦੀ ਆਖਦਾ ਸੀਗਾ, ਲੀਡਰ ਆਖਦਾ ਸੀਗਾ, ਉਹ ਜੇਲ੍ਹਾਂ ਵਿੱਚ ਜਾਂਦੇ ਸੀਗੇ ਕੌਮ ਦੇ ਕੰਮਾਂ ਕਰਕੇ, ਕੌਮ ਦੀ ਚੜ੍ਹਦੀ ਕਲਾ ਵਾਸਤੇ, ਕੌਮ ਦੀ ਭਲਾਈ ਦੇ ਕੰਮ ਕਰਕੇ ਜੇਲ੍ਹਾਂ ਵਿੱਚ ਜਾਂਦੇ ਸੀਗੇ, ਤਾਂ ਕਿ ਕੌਮ ਦੇ ਜਿਹੜੇ ਮਸਲੇ ਆ, ਜੇਲ੍ਹ ਕੱਟਦੇ ਸੀਗੇ, ਜੇਲ੍ਹ ਭਰੋ ਅੰਦੋਲਨ ਹੁੰਦਾ ਸੀਗਾ। ਕਾਹਦੇ ਲਈ? ਸਿੱਖੀ ਦੀ ਚੜ੍ਹਦੀ ਕਲਾ ਵਾਸਤੇ, ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ। ਪਰ ਅੱਜ ਦੇ ਕਿਰਦਾਰ ਦੇ ਲੋਕ ਦੇਖ ਲਓ, ਇਹ ਅੱਜ ਆਪਣੇ ਆਪ ਨੂੰ ਪੰਥ ਦਰਦੀ ਆਖਦੇ ਐ, ਆਪਣੇ ਆਪ ਨੂੰ ਕੌਮ ਦਾ ਲੀਡਰ ਆਖਦੇ ਐ, ਜੈਸਮਿਨ ਸਿੰਘ ਨੋਨੀ ਵਰਗੇ, ਜਿਹੜੇ ਅੱਜ ਲੋਕਾਂ ਦੀਆਂ ਪ੍ਰਾਪਰਟੀ ਦੇ ਕਬਜ਼ੇ ਕਰਨ ਦੇ ਜੁਰਮ ਦੇ ਅੰਦਰ ਜੇਲ੍ਹਾਂ ਕੱਟ ਕੇ ਆ ਰਹੇ ਆ।
ਅੱਜ ਕਿਹੋ ਜਿਹੇ ਕਿਰਦਾਰ ਵਾਲੇ ਦਿੱਲੀ ਕਮੇਟੀ ਦੇ ਮੈਂਬਰ ਸੰਗਤ ਜੀ ਤੁਸੀਂ ਬਣਾ ਕੇ ਭੇਜੇ ਹੈ। ਅਸੀਂ ਤੁਹਾਨੂੰ ਬੇਨਤੀਆਂ ਕਰਦੇ ਸੀਗੇ, ਅਪੀਲ ਕਰਦੇ ਸੀਗੇ ਕਿ ਜਿਹੜੀ ਆਪਣੀ ਵੋਟ ਹੈ ਉਹ ਸੋਚ ਸਮਝ ਕੇ ਪਾਣਾ, ਕਿਰਦਾਰ ਵੇਖ ਕੇ ਪਾਣਾ, ਸ਼ਕਲ ਤੇ ਨਾ ਜਾਣਾ, ਉਹਨਾਂ ਦਾ ਕਿਰਦਾਰ ਦੇਖਣਾ, ਨੀਤਾਂ ਦੇਖਣਾ, ਕੌਮ ਦੇ ਲਈ ਕੀ ਕੰਮ ਕੀਤੇ ਆ ਉਹ ਦੇਖਣਾ। ਅੱਜ ਨਤੀਜਾ ਤੁਹਾਡੇ ਸਾਹਮਣੇ ਹੈ। ਜਿਸ ਨੂੰ ਤੁਸੀਂ ਜਮਨਾ ਪਾਰ ਦੀ ਸੀਟ ਤੋਂ ਜਿਤਾ ਕੇ ਭੇਜਿਆ, ਅੱਜ ਉਹ ਜੇਲ੍ਹ ਦੇ ਵਿੱਚ ਕੈਦ ਕੱਟ ਕੇ ਆ ਰਿਹਾ ਰਿਹਾ ਹੋ ਕੇ। ਹਲੇ ਕੇਸ ਨਹੀਂ ਖਤਮ ਹੋਇਆ, ਸਿਰਫ ਬੇਲ ਮਿਲੀ ਹੈ। ਕਾਹਦੇ ਲਈ? ਚਾਰ ਸੌ ਵੀਹ ਦੇ ਕੇਸ ਦੇ ਅੰਦਰ ਜੇਲ੍ਹ ਕੱਟ ਕੇ ਆ ਰਿਹਾ। ਇਹ ਹਾਲਾਤ ਨੇ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਬਣੇ ਬੈ- ਬੈਠੇ ਆ, ਜਿਹੜੇ ਆਪਣੇ ਆਪ ਨੂੰ ਬੜਾ ਵੱਡਾ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਮੈਂ ਅੱਜ ਫਿਰ ਕਹਿਣਾ ਚਾਹਨਾ ਹਰਮੀਤ ਸਿੰਘ ਕਾਲਕਾ ਜੀ ਨੂੰ, ਜਗਦੀਪ ਸਿੰਘ ਕਾਹਲੋਂ ਜੀ ਨੂੰ, ਕਿੱਥੇ ਤੁਹਾਡੀਆਂ ਪੰਥ ਪ੍ਰਸਤੀ ਗੱਲਾਂ ਜਿਹੜੀਆਂ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦੇ ਨੁਕਤਾਚੀਨੀ ਕਰਦੇ ਹੋ, ਝੂਠ ਬੋਲਦੇ ਹੋ, ਲੋਕਾਂ ਨੂੰ ਚੋਰ ਆਖਦੇ ਹੋ? ਅੱਜ ਦੇਖ ਲਓ ਤੁਹਾਡਾ ਚੇਲੇ ਚਪਾਟੇ ਕੀ ਕੰਮ ਕਰ ਰਹੇ ਆ। ਤੁਸੀਂ ਲੋਕਾਂ ਦੇ ਅਸਤੀਫੇ ਦੀ ਮੰਗ ਕਰਦੇ ਹੋ। ਤੁਸੀਂ ਪਿਛਲੇ ਦਿਨਾਂ ਦੇ ਅੰਦਰ ਸਰਨਾ ਸਾਹਿਬ ਦਾ, ਮਨਜੀਤ ਸਿੰਘ ਜੀਕੇ ਜੀ ਦਾ, ਬੀਬੀ ਜੀ ਦਾ ਅਸਤੀਫਾ ਲੈਣ ਦੀ ਤੁਸੀਂ ਗੱਲ ਕੀਤੀ, ਉਹਦੀ ਮੈਂਬਰੀ ਖਾਰਿਜ ਕਰਾ ਦਾਂਗੇ, ਉਹਨੇ ਇਹ ਕੀਤਾ, ਉਹਦੀ ਮੈਂਬਰੀ ਖਾਰਿਜ ਕਰਾ ਦਾਂਗੇ, ਉਹਨੇ ਇਹ ਕੀਤਾ। ਹੁਣ ਮੈਂ ਤੁਹਾਡੇ ਕੋਲ ਅੱਜ ਸਵਾਲ ਪੁੱਛ ਰਿਹਾ ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ, ਕਿੰਨੀ ਦੇਰ ਦੇ ਅੰਦਰ ਆਪਣੇ ਸੋਸ਼ਲ ਮੀਡੀਆ ਤੇ ਸੰਗਤ ਨੂੰ ਕਿੰਨੀ ਦੇਰ ਦੇ ਅੰਦਰ ਜੈਸਮੀਨ ਸਿੰਘ ਨੋਨੀ ਦਾ ਅਸਤੀਫਾ ਭੇਜ ਰਹੇ ਹੋ? ਕਿੰਨੀ ਦੇਰ ਦੇ ਅੰਦਰ ਉਹਦਾ ਅਸਤੀਫੇ ਦੀ ਮੰਗ ਕਰ ਰਹੇ ਹੋ? ਅਸਤੀਫੇ ਉਹਨੂੰ ਵੀ ਦੇਣਾ ਚਾਹੀਦਾ ਹੈ, ਅਸਤੀਫਾ ਤੁਹਾਨੂੰ ਵੀ ਦੇਣਾ ਚਾਹੀਦਾ ਹੈ। ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੋਈ ਹੈ, ਜਿਹੜੀ ਜੁਆਇੰਟ ਸਕੱਤਰ, ਸਕੱਤਰ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਪ੍ਰਧਾਨ, ਇਹਨਾਂ ਨੂੰ ਵੀ ਅਸਤੀਫਾ ਦੇਣੇ ਚਾਹੀਦੇ ਆ ਕਿ ਅੱਜ ਕਿਹੋ ਜਿਹੇ ਕਿਰਦਾਰ ਵਾਲੇ ਲੋਕ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ ਹੈ। ਅਸੀਂ ਇੰਤਜ਼ਾਰ ਕਰ ਰਹੇ ਹਾਂ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ ਕਿ ਜੈਸਮਿਨ ਸਿੰਘ ਨੋਨੀ ਨੂੰ ਕੌਮ ਕਦੀ ਹੁਣ ਜੁਆਇੰਟ ਸਕੱਤਰ ਦੀ ਕੁਰਸੀ ਤੇ ਨਹੀਂ ਬੈਠਣ ਦੇਗੀ, ਕਿਉਂਕਿ ਅੱਜ ਇਹ ਸਾਬਤ ਹੋ ਚੁੱਕਾ ਹੈ ਕਿ ਇਹ ਚੋਰ ਹੈ, ਇਹ ਠੱਗ ਹੈ। ਇਸ ਕਰਕੇ ਤੁਹਾਨੂੰ ਮੈਂ ਫਿਰ ਕਹਿ ਰਿਹਾ ਕਿ ਅੱਜ ਸੰਗਤ ਦੇ ਸਾਹਮਣੇ ਜਲਦੀ ਤੋਂ ਜਲਦੀ ਆਪਣਾ ਵੀ ਅਸਤੀਫਾ ਦਿਓ ਤੇ ਜੈਸਮਿਨ ਸਿੰਘ ਨੋਨੀ ਦਾ ਅਸਤੀਫਾ ਵੀ ਸੰਗਤ ਦੇ ਸਾਹਮਣੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।